ਕੀ ਖਾਧਾ ਅੱਜ?
ਘਰੇ ਆਟਾ ਹੀ ਨਹੀਂ ਹੈਗਾ।
ਜੀ ਹਾਲਾਤ ਇਦਾਂ ਦੇ ਹੋ ਗਏ ਵੀ ਕਿਉਂਕਿ ਘਰੇ ਆਟਾ ਨਹੀਂ ਹੈਗਾ ਸੀ, ਬੱਚੇ ਨੂੰ ਅਸੀਂ ਭੁੱਖਾ ਭੇਜਣਾ ਪੈ ਗਿਆ। ਇਹਦੇ ਪਾਪਾ ਦਿਹਾੜੀ ਕਰਦੇ ਆ, ਹਨਾ, ਦਿਹਾੜੀ ਦੇ ਨਾਲ ਕਿੰਨਾ ਕੁ ਗੁਜ਼ਾਰਾ ਹੁੰਦਾ ਵਾ ਵੀ ਇੱਕ ਚੀਜ਼ ਲਿਆਈਏ, ਇੱਕ ਦੂਜੀ ਮੁੱਕ ਜਾਂਦੀ, ਮਹਿੰਗਾਈ ਇੱਕ ਇੰਨੀ ਹੋਈ ਪਈ ਆ।
ਹਾਏ, ਭੁੱਖਾ ਆ?
ਹਾਂ।
ਸੱਚੀ?
ਆਟਾ ਨਹੀਂ ਹੈਗਾ ਸੀ ਘਰੇ।
ਵੀ ਮੈਂ ਤੇਰੇ ਮਾਰਾਂ ਇੱਕ ਪਿਆਰ ਜੀ ਨਾਲ, ਆਂਦਾ ਨਹੀਂ ਸਰ, ਮੈਨੂੰ ਨਾ ਵੀ ਮਾਰਿਓ ਨਾ ਤੇ ਮੈਂ ਕੰਮ ਕਰ ਲੂ ਕਰੂੰਗਾ। ਇਹ ਸਰ ਆਂਦਾ ਠੀਕ ਆ। ਸਰ ਨੇ ਇਹ ਪੁੱਛਿਆ, ਪੁੱਤ ਤੂੰ ਕੀ ਖਾ ਕੇ ਆਇਆ? ਇਹਦੇ ਦਿਲੋਂ ਹੀ ਆਵਾਜ਼ ਅੰਦਰੋਂ ਹੀ ਨਿਕਲੀ ਵੀ ਸਰ ਜੀ, ਸਾਡੇ ਘਰੇ ਆਟਾ ਹੀ ਨਹੀਂ ਹੈਗਾ ਸੀ।
ਤੇਰੇ ਕੁੱਟ ਪਵੇ?
ਨਹੀਂ ਨਹੀਂ।
ਮਾਰ ਲਈਏ ਇੱਕ ਅੱਧਾ?
ਨਹੀਂ ਨਹੀਂ।
ਕੀ ਖਾਧਾ ਅੱਜ?
ਕੋਈ ਕੁਝ ਨਹੀਂ ਘਰੇ ਆਟਾ ਨਹੀਂ ਹੈਗਾ ਸੀ ਘਰੇ।
ਹੈਂ?
ਘਰੇ ਆਟਾ ਹੀ ਨਹੀਂ ਹੈਗਾ।
ਘਰ ਆਟਾ ਹੀ ਨਹੀਂ ਸੀਗਾ।
ਤੇ ਮੈਂ ਤੇਰੇ ਮਾਰੀਏ? ਤਾਂ ਬੜੇ ਪਿਆਰ ਨਾਲ ਮੈਂ ਕਿਹਾ ਮਾਰੀਏ ਤੇਰੇ? ਤਾਂ ਉਹ ਕਹਿੰਦਾ ਨਹੀਂ ਜੀ, ਮਾਰਨਾ ਨਹੀਂ। ਤੇ ਮੈਂ ਕਿਹਾ ਕੀ ਖਾ ਕੇ ਆਇਆ? ਤਾਂ ਉਹ ਬੱਚੇ ਦੀ ਬੜੀ ਮਾਸੂਮੀਅਤ ਨਾਲ ਕਿਹਾ ਜੀ ਮੈਂ ਅੱਜ ਤਾਂ ਕੁਝ ਨਹੀਂ ਖਾ ਕੇ ਆਇਆ, ਘਰੇ ਆਟਾ ਹੀ ਹੈ ਨਹੀਂ ਸੀ। ਤਾਂ ਮੇਰੀ ਚੀਕ ਨਿਕਲੀ, ਹਾਏ ਤੂੰ ਯਾਰ ਕੁਛ ਖਾ ਕੇ ਨਹੀਂ ਆਇਆ ਯਾਰ। ਤਾਂ
ਹਾਏ, ਭੁੱਖਾ ਆ?
ਹਾਂ।
ਸੱਚੀ? ਹਾਏ, ਭੁੱਖਾ ਆਇਆ ਨਹੀਂ।
ਬਿਆਨ ਨਹੀਂ ਕਰ ਸਕਦਾ ਉਹ ਸ਼ਬਦ, ਉਹ ਬਾਰ ਵੀ ਦਿਲ 'ਚ ਚੀਸ ਨਿਕਲੀ ਯਾਰ ਵੀ ਮਾਰੀ ਗਈ ਸੀ ਵੀ ਬਸ ਇਕੱਲੀ ਬਾਡੀ ਰਹਿ ਗਈ ਇੱਕ ਵਾਰੀ।
ਬੱਚੇ ਦਾ ਨਾਮ ਅੰਮ੍ਰਿਤ ਤੋਂ ਹੁਣ ਸਟਾਰ ਹੋ ਗਿਆ ਹੈ। ਹਾਂਜੀ, ਅੱਜ ਬੱਚੇ ਸਾਰੇ ਉਹਦੇ ਨਾਲ ਜਾ ਜਾ ਕੇ ਬੈਠਦੇ ਪਏ ਸੀਗੇ, ਆਪਣਾ ਸਾਰਾ ਕੁਝ ਭੁੱਲ ਗਏ, ਉਹਦੇ ਨਾਲ ਹੀ ਖੇਲ ਰਹੇ ਸੀਗੇ, ਉਹਦੇ ਨਾਲ ਹੀ ਬੈਠ ਰਹੇ ਸੀ ਸਕੂਲ 'ਚ ਵੀ।
ਤੇਰੇ ਨਾਲ ਫੋਟੋਆਂ ਕਰਵਾਉਂਦੇ ਨੇ ਫੋਟੋਆਂ?
ਫੋਟੋਆਂ ਤੇਰੇ ਨਾਲ ਕਰਾਉਂਦੇ ਨੇ?
ਹਾਂ, ਕਰਾਉਂਦੇ।
ਕੀ ਕਹਿੰਦੇ ਨੇ ਵੀ ਸਟਾਰ ਬਣ ਗਿਆ ਅੰਮ੍ਰਿਤ?
ਸਟਾਰ ਕਹਿੰਦੇ ਨੇ।
ਮੈਡਮ ਕਹਿੰਦੀ ਸਟਾਰ ਬਣ ਗਿਆ, ਸਟਾਰ ਬਣ ਗਿਆ।
ਹਾਂ।
ਹੈਂ?
ਹਾਂਜੀ।
ਪੂਰਾ ਪੰਜਾਬ ਦੇ ਵਿੱਚ ਤੁਹਾਡੀ ਵੀਡੀਓ ਫੈਲ ਗਈ, ਪੰਜਾਬ ਦੇ ਵਿੱਚ ਕਹੂੰ ਪੂਰੇ ਵਰਲਡ ਵਿੱਚ ਫੈਲ ਗਈ ਹੋਣੀ ਹੈ ਨਾ ਹੁਣ ਤਾਂ।
ਕਿ ਧੰਨਵਾਦ ਜੀ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Pendu Tv. ਇੱਕ ਸੋਸ਼ਲ ਮੀਡੀਆ ਤੇ ਇੱਕ ਬੱਚੇ ਦੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਕਹਿ ਰਿਹਾ ਹੈ, ਉਹਨੂੰ ਟੀਚਰ ਪੁੱਛ ਰਿਹਾ, ਪੁੱਤ ਤੂੰ ਕੀ ਖਾ ਕੇ ਆਇਆ? ਉਹ ਕਹਿੰਦਾ ਮੈਂ ਕੁਝ ਨਹੀਂ ਖਾਧਾ, ਘਰੇ ਆਟਾ ਹੈ ਨਹੀਂ। ਤੇ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਅੱਗ ਮੰਗ ਤੇ ਦਿਲ ਚੀਰ ਦਿੰਦੀ ਹੈ ਤੇ ਉਹਨਾਂ ਦੇ ਬੱਚੇ ਦੇ ਜਿਹੜੇ ਬੋਲ ਨੇ, ਮੁਸਾਮੀਅਤ ਮਾਸੂਮੀਅਤ ਹੈ, ਉਹ ਦਿਲ ਚੀਰ ਕੇ ਰੱਖ ਦਿੰਦੀ ਹੈ। ਤੇ ਉਹ ਵੀਡੀਓ ਪੂਰੇ ਪੰਜਾਬ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਫੈਲ ਰਹੀ ਹੈ। ਗੱਲਬਾਤ ਕਰਦੇ ਹਾਂ ਵੀ ਇਹੋ ਜਿਹੇ ਕੀ ਗੱਲ ਹੋਈ ਹੈ ਜਿਹੜੇ ਘਰੇ ਆਟਾ ਨਹੀਂ ਹੈਗਾ। ਉਹਨਾਂ ਦੀ ਮਾਤਾ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਹਾਲਾਤ ਇੱਦਾਂ ਦੇ ਹੋ ਗਏ ਵੀ ਕਿਉਂਕਿ ਘਰੇ ਆਟਾ ਨਹੀਂ ਹੈਗਾ ਸੀ, ਬੱਚੇ ਨੂੰ ਅਸੀਂ ਭੁੱਖਾ ਭੇਜਣਾ ਪੈ ਗਿਆ। ਇਹਦੇ ਪਾਪਾ ਦਿਹਾੜੀ ਕਰਦੇ ਆ, ਹਨਾ, ਦਿਹਾੜੀ ਦੇ ਨਾਲ ਕਿੰਨਾ ਕੁ ਗੁਜ਼ਾਰਾ ਹੁੰਦਾ ਵਾ ਵੀ ਇੱਕ ਚੀਜ਼ ਲਿਆਈਏ, ਇੱਕ ਦੂਜੀ ਮੁੱਕ ਜਾਂਦੀ, ਮਹਿੰਗਾਈ ਇੱਕ ਇੰਨੀ ਹੋਈ ਪਈ ਆ।
ਇਸ ਕਰਕੇ ਇਹਦੇ ਇੱਕ ਤਾਂ ਪਾਪਾ ਦੀਆਂ ਅੱਖਾਂ ਖਰਾਬ ਹੋ ਗਈਆਂ ਸੀ, ਹਨਾ, ਉਹ ਦਵਾਈ ਵਗੈਰਾ ਇਹਦੇ ਦਾਦੂ ਜੀ ਕਰਾਉਂਦੇ ਰਹੇ ਤੇ ਦਿਹਾੜੀ ਫਿਰ ਉਹਨੇ ਕਿ ਚੱਲਦੀ, ਕਿਸੇ ਟਾਈਮ ਰੁੱਖੀ ਮਿੱਸੀ ਵੀ ਖਾ ਕੇ ਸੌਂ ਪੈਂਦਾ, ਹਨਾ। ਆਪ ਤਾਂ ਵੀਰੇ ਚਲੋ ਗੁਜ਼ਾਰਾ ਕਰਦੇ ਜੇ ਜਾਂ ਕਰਦੇ ਆ, ਪਰ ਰੁੱਖੀ ਮਿੱਸੀ ਬੱਚਿਆਂ ਨੂੰ ਤਾਂ ਦਿੰਦੇ ਸੀ। ਤੇ ਉਸ ਟਾਈਮ ਆਟਾ ਵੀ ਨਹੀਂ ਹੈਗਾ ਸੀ, ਸਾਨੂੰ ਮਜਬੂਰੀ ਤੌਰ ਤੇ ਬੱਚੇ ਨੂੰ ਕਹਿਣਾ ਪੈ ਗਿਆ, ਪਤਾ ਹੈਗਾ ਨਹੀਂ ਆਟਾ, ਤੇ ਤਿੰਨ ਮੈਂ ਸਕੂਲ ਛੱਡ ਆਉਂਦੀ ਹਾਂ। ਚਲੋ ਸਕੂਲ ਮਿਡ ਡੇ ਮੀਲ ਦਾ ਰਾਸ਼ਨ ਮਿਲਦਾ ਸਰਕਾਰ ਵੱਲੋਂ, ਤੇ ਵੀ ਚਲੋ ਤੁਸੀਂ ਉੱਥੋਂ ਖਾ ਲਿਓ, ਹਨਾ, ਵੀ ਉਹਨੇ ਨੂੰ ਘਰੇ ਆਓਗੇ ਤੇਰੇ ਪਾਪਾ ਉਹਨੇ ਲੈ ਆਊਗਾ ਆਟਾ, ਤੇ ਵੀ ਆਪਾਂ ਫਿਰ ਰੋਟੀ ਬਣਾ ਲਾਂਗੇ। ਤੇ ਬੱਚੇ ਮੇਰੇ ਵੀ ਇੰਨੇ ਸਿਆਣੇ ਹੀ ਬਣੇ ਵੀ ਜਿਹਨੇ ਵੀ ਮੇਰੀ ਗੱਲ ਨਹੀਂ ਟਾਲੀ। ਚਲੋ ਭਲਾ ਮੇਰਾ ਹਨਾ ਕਾਲਜ ਜਿੱਦਾਂ ਮਰਜ਼ੀ ਪਾਟ ਗਿਆ ਵਾ ਨਾ, ਮੇਰਾ ਢਿੱਡ ਮੱਚਦਾ ਅੰਦਰੋਂ ਅੰਦਰ ਹੀ ਵੀ ਮੇਰਾ ਬੱਚਾ ਭੁੱਖਾ ਗਿਆ ਵਾ, ਤੇ ਪਰ ਮਜਬੂਰ ਹੋ ਕੇ ਮੇਰਾ ਬੇਟਾ ਵੀ ਚੁੱਪ ਕਰਕੇ ਦੋਨੇ ਭਰਾ ਅੱਗੇ ਲੱਗ ਕੇ ਮੇਰੇ ਨਾਲ ਸਕੂਲ ਗਏ ਚਲੇ। ਸਕੂਲ ਜਦੋਂ ਗਏ ਚਲੇ ਆ, ਸਕੂਲ ਛੱਡ ਕੇ ਆਂਦਾ ਮੈਂ ਇਹਨਾਂ ਨੂੰ, ਤੇ ਮੈਂ ਤੈਨੂੰ ਛੱਡ ਕੇ ਵਾਪਸ ਮੁੜੇ ਵੀ ਇਹਨਾਂ ਨੇ ਕਿਸੇ ਵੀ ਹਨਾ ਬੱਚੇ ਬੱਚੇ ਅੱਗੇ ਗੱਲ ਵੀ ਕਰ ਲੈਂਦੇ ਆ, ਯਾਰ ਮੈਂ ਰੋਟੀ ਨਹੀਂ ਖਾਧੀ ਜਾਂ ਕਿੱਦਾਂ ਵੀ ਹਨਾ, ਇਹ ਬੱਚਾ ਵੀ ਕਿਸੇ ਨੂੰ ਨਹੀਂ ਕਿਹਾ ਇਹਨੇ। ਤੇ ਅਚਾਨਕ ਸਰ ਨੇ ਵੀਡੀਓ ਬਣਾਈ, ਸਰ ਨੇ ਵੀਡੀਓ ਬਣਾਉਣ ਲੱਗੇ, ਸਰ ਕਾਪੀਆਂ ਦਾ ਕੰਮ ਚੈੱਕ ਕਰਨ ਦੇ ਸੀ, ਉਹਨਾਂ ਨੂੰ ਚੈੱਕ ਕਰਨ ਦੇ ਸੀ ਕਾਪੀਆਂ ਦਾ ਕੰਮ। ਆਂਦਾ ਪੁੱਤ ਓਏ, ਆਂਦਾ ਤੂੰ ਕੰਮ ਨਹੀਂ ਕਰਕੇ ਆਇਆ? ਆਂਦਾ ਵੀ ਨਹੀਂ ਮੈਂ ਸਰ ਕੰਮ ਨਹੀਂ ਕਰਕੇ ਆਇਆ। ਸਰ ਆਂਦਾ ਵੀ ਮੈਂ ਤੇਰੇ ਮਾਰਾਂ ਇੱਕ ਪਿਆਰ ਜੀ ਨਾਲ? ਆਂਦਾ ਨਹੀਂ ਸਰ ਮੈਨੂੰ ਨਾ ਵੀ ਮਾਰਿਓ ਨਾ ਤੇ ਮੈਂ ਕੰਮ ਕਰ ਲੂ ਕਰੂੰਗਾ। ਇਹ ਸਰ ਆਂਦਾ ਠੀਕ ਆ। ਸਰ ਨੇ ਇਹ ਪੁੱਛਿਆ ਪੁੱਤ ਤੂੰ ਕੀ ਖਾ ਕੇ ਆਇਆ? ਇਹਦੇ ਦਿਲੋਂ ਹੀ ਆਵਾਜ਼ ਅੰਦਰੋਂ ਹੀ ਨਿਕਲੀ ਵੀ ਸਰ ਜੀ ਸਾਡੇ ਘਰੇ ਆਟਾ ਹੀ ਨਹੀਂ ਹੈਗਾ ਸੀ।
ਤੁਹਾਡੇ ਦਿਲ ਤੇ ਕੀ ਬੀਤੀ ਜਦੋਂ ਇਹ ਤੁਸੀਂ ਵੀਡੀਓ ਦੇਖੀ ਉਹਦੀ ਵੀ ਬੱਚੇ ਨੇ ਬਿਲਕੁਲ ਸੱਚ ਬੋਲਿਆ, ਚਾਰ ਪੰਜ ਸਾਲ ਦੀ ਉਮਰ ਦਾ ਬੱਚਾ, ਬੱਚੇ ਨੂੰ ਆਹ ਉਮਰ 'ਚ ਕੁਝ ਪਤਾ ਹੀ ਨਹੀਂ ਹੁੰਦਾ, ਜਿਹੜੀ ਉਹਨੇ ਸੱਚੀ ਗੱਲ ਬੋਲੀ ਹੈ ਬਿਲਕੁਲ, ਤੁਹਾਡੇ ਦਿਲ ਤੇ ਕੀ ਬੀਤੀ ਹੈ ਫਿਰ ਉਹ?
ਸਾਡੇ ਦਿਲ ਤੇ ਵੀਰੇ ਅਸੀਂ ਕੁਝ ਬਿਆਨ ਹੀ ਨਹੀਂ ਕਰ ਸਕਦੇ ਵੀ ਸਾਡੇ ਦਿਲ ਤੇ ਕੀ ਬੀਤਦੀ ਆ, ਠੀਕ ਹੈ ਨਾ। ਜਦੋਂ ਹੁਣ ਚਲੋ ਮਹਾਰਾਜ ਨੇ ਕਿਰਪਾ ਕੀਤੀ, ਸਾਰੇ ਵੀਰ ਆਉਂਦੇ ਆ ਹਨਾ, ਮਦਦ ਕਰਦੇ ਆ, ਜਾਂ ਬਾਹਰੋਂ ਵੀਰ ਆਉਂਦੇ ਹਨਾ, ਉਹ ਵੀ ਮਦਦ ਕਰਦੇ ਨੇ, ਪਰ ਜਦੋਂ ਆਹ ਗੱਲ ਵਾਰ-ਵਾਰ ਸਵਾਲ ਜਾਂ ਪੁੱਛਿਆ ਜਾਂਦਾ ਨਾ ਤੇ ਬਿਆਨ ਨਹੀਂ ਕੀਤਾ ਜਾਂਦਾ ਸਾਡੇ ਤੋਂ ਇਸ ਗੱਲ ਨੂੰ, ਵੀ ਵਾਰ-ਵਾਰ ਇਹੀ ਗੱਲ ਵੀ ਤੁਹਾਡੇ ਘਰੇ ਕੀ ਏਦਾਂ ਦਾ ਵਾਪਰਿਆ ਭਾਣਾ ਵੀ ਜਿਹੜਾ ਆਟਾ ਵੀ ਨਹੀਂ ਹੈਗਾ।
ਹੂੰ ਮਤਲਬ ਇੱਕ ਬੱਚੇ ਦਾ ਜਿਹੜਾ ਬੋਲ ਆ ਨਾ, ਛੋਟਾ ਬੱਚਾ ਰੱਬ ਦਾ ਰੂਪ ਹੁੰਦਾ ਕਿ ਰੱਬ ਰੱਬ ਦਾ ਬੋਲ ਸੱਚ ਹੋ ਗਿਆ ਵੀ ਤੁਹਾਡੀ ਰੱਬ ਨੇ ਸੁਣ ਲਈ, ਵੀਡੀਓ ਵਾਇਰਲ ਹੋ ਗਈ ਸੋਸ਼ਲ ਮੀਡੀਆ ਤੇ, ਹੁਣ ਤੁਹਾਡੀ ਤੁਹਾਨੂੰ ਮਦਦ ਵੀ ਮਿਲ ਰਹੀ ਹੈ। ਕੌਣ ਕੌਣ ਆਇਆ ਘਰੇ ਫਿਰ ਉਸ ਤੋਂ ਬਾਅਦ?
ਹਾਂਜੀ, ਘਰੇ ਵਾਧੂ ਵੀਰ ਆਉਂਦੇ, ਭੈਣ ਭੈਣਾਂ ਵੀ ਵਾਧੂ ਆਉਂਦੀਆਂ। ਅਸੀਂ ਸਰ ਦੇ ਟੀਚਰਾਂ ਦੇ ਧੰਨਗੁਜ਼ਾਰ ਹਾਂ ਜਿਹੜਾ ਰੱਬ ਦਾ ਰੂਪ ਲੈ ਕੇ ਸਾਨੂੰ ਇੱਥੋਂ ਤਾਈਂ ਪਹੁੰਚਾਇਆ ਸਰ।
ਨਹੀਂ, ਮਾਂ ਦਾ ਤਾਂ ਜਦੋਂ ਵੀ ਬੱਚੇ ਨੂੰ ਸਕੂਲੋਂ ਤੋਰਦੀ ਆ ਨਾ, ਪਹਿਲਾਂ ਕਹਿੰਦੇ ਵੀ ਜਾਂ ਦਹੀਂ ਖਾ ਕੇ ਜਾ ਜਾਂ ਰੋ- ਰੋਟੀ ਖਾ ਲਈ। ਤਾਂ ਉਸ ਟਾਈਮ ਤੁਸੀਂ ਪੁੱਛਿਆ ਨਹੀਂ ਵੀ ਰੋਟੀ ਖਾਧੀ ਹੈ ਕਿ ਨਹੀਂ? ਕਿ ਆਟਾ ਹੈ ਨਹੀਂ ਸੀ ਬਿਲਕੁਲ ਘਰੇ?
ਇਹਨੇ ਵੀਰੇ ਇਹਨੇ ਮੈਨੂੰ ਪਹਿਲੀ ਗੱਲ ਪਹਿਲਾਂ ਮੈਨੂੰ ਸਵਾਲ ਹੀ ਇਹ ਕੀਤਾ ਸੀ, ਜਦੋਂ ਮੈਂ ਇਹਨੂੰ ਯੂਨੀਫਾਰਮ ਵਗੈਰਾ ਤਿਆਰ ਕਰਤਾ, ਮੈਂ ਪਾਤੇ ਇਹਨੂੰ, ਤੇ ਮੈਂ ਆਖਿਆ ਚਲੋ ਅੰਮ੍ਰਿਤ ਸਕੂਲ ਜਾਣਾ, ਮੰਮਾ ਆਂਦਾ ਮੈਂ ਰੋਟੀ ਖਾਣੀ। ਮੈਂ ਇਹਨੂੰ ਇਹ ਕਿਹਾ, ਮੈਂ ਕਿਹਾ ਪੁੱਤ ਆਪਣੇ ਘਰੇ ਆਟਾ ਨਹੀਂ ਹੈਗਾ, ਵੀ ਜਦ ਤੇਰੇ ਪਾਪਾ ਲਿਆਊਗਾ ਨਾ ਉਦੋਂ ਹੀ ਬਣਾਵਾਂਗੇ। ਚੁੱਪ ਕਰਕੇ ਮੇਰੇ ਨਾਲ ਬੱਚੇ ਤੁਰ ਪਏ ਦੋਨੇ।
ਨਹੀਂ, ਤੁਸੀਂ ਫਿਰ ਆਂਢ ਗੁਆਂਢ ਦੇ ਵਿੱਚ ਨਹੀਂ ਕ- ਕੋਸ਼ਿਸ਼ ਕੀਤੀ ਵੀ ਆਟਾ ਮੰਗਾ ਮੈਂ, ਵੀ ਬੱਚੇ ਨੂੰ ਰੋਟੀ ਲਾ ਕੇ ਦੇਵਾਂ? ਆਂਢ ਗੁਆਂਢ ਦੇ ਵਿੱਚ ਨਹੀਂ ਆਟਾ ਪੁੱਛਿਆ?
ਇਹਦੇ ਦਾਦੀ ਜੀ ਗਏ ਸੀ ਦੋ ਕੁ ਘਰਾਂ 'ਚ, ਇਹਦੇ ਦਾਦੀ ਆਂਦੇ ਵੀ ਭੈਣ ਜੀ ਆਟਾ ਸਾਨੂੰ ਦੇ ਦਿਓ ਹਨਾ, ਜਦੋਂ ਲਿਆਉਣਗੇ ਨਾ ਇਹਨਾਂ ਜ਼ਿਆਦਾ ਦੂਜਾ ਕਾਕਾ ਸਾਡਾ ਲਿਆਊਗਾ ਵੀ ਅਸੀਂ ਤੁਹਾਨੂੰ ਦੇ ਦਾਂਗੇ। ਤੇ ਉਹ ਆਂਦੇ ਵੀ ਭੈਣ ਜੀ ਸਾਡੇ ਘਰੇ ਹੈਗਾ ਹੀ ਨਹੀਂ ਆਟਾ, ਚੱਕੀ ਤੇ ਸੱਟਿਆ ਹੋਇਆ, ਜੇ ਹੁੰਦਾ ਤੇ ਅਸੀਂ ਤੁਹਾਡੇ ਘਰੇ ਜ਼ਰੂਰ ਤੁਹਾਨੂੰ ਦਿੰਦੇ ਆਟਾ।
ਤੇ ਇੱਕ ਤਾਂ ਤੁਹਾਨੂੰ ਪੁੱਛਣਾ ਚਾਹਾਂਗਾ ਜੀ ਮੈਂ, ਤੁਹਾਡੇ ਤੁਸੀਂ ਪਿਤਾ ਹੈ, ਪਿਤਾ ਦਾ ਵੀ ਫਰਜ਼ ਹੁੰਦਾ ਕਾਫੀ ਹੈ ਨਾ, ਤੇ ਤੁਸੀਂ ਕੰਮ ਕਰਦੇ ਹੋ, ਜਿਹੜੀ ਜੋ ਜਦੋਂ ਵੀਡੀਓ ਦੇਖੀ ਬੱਚੇ ਦੀ, ਫਿਰ ਤੁਹਾਡੇ ਦਿਲ ਤੇ ਕੀ ਬੀਤਿਆ ਵੀ ਆਏ ਵੀ ਹਾਲਾਤ ਨੇ, ਆਟਾ ਨਹੀਂ ਹੈਗਾ ਘਰੇ, ਵੀ ਬੱਚਾ ਇਹ ਕਹਿ ਰਿਹਾ ਵੀਡੀਓ ਦੇ ਵਿੱਚ?
ਹਾਂਜੀ ਵੀ ਬੱਚੇ ਨੇ ਬਿਲਕੁਲ ਸੱਚੀ ਗੱਲ ਕਹੀ ਵੀਰ ਜੀ, ਕਿਉਂਕਿ ਮੈਨੂੰ ਤਾਂ ਪਹਿਲਾਂ ਪਤਾ ਨਹੀਂ ਸੀ, ਜਦੋਂ ਮੈਂ ਉਦੋਂ ਪਤਾ ਲੱਗਾ ਵੀ ਹਾਂ ਵੀ ਇਹ ਬੱਚਾ ਰੋਟੀ ਖਾ ਕੇ ਨਹੀਂ ਗਿਆ। ਤੇ ਮੈਨੂੰ ਕਹਿ ਕਰੋ ਕਹਿੰਦੇ ਵੀ ਭੁੱਖਾ ਗਿਆ ਚਲਾ, ਤੇ ਸਰ ਨੇ ਮੈਨੂੰ ਮੈਨੂੰ ਕਿਹਾ ਵੀ ਵੀਡੀਓ ਬਣਾਈ ਇਹਦੀ, ਤੇ ਸਰ ਕਹਿੰਦਾ ਵੀ ਕਿਵੇਂ ਵੀ ਤੁਸੀਂ ਦੱਸ ਦਿਓ, ਤੁਸੀਂ ਇਤਰਾਜ਼ ਤਾਂ ਨਹੀਂ ਤੁਹਾਨੂੰ ਜੇ ਕੋਈ ਵੀਡੀਓ ਵੀ ਆਪਾਂ ਪਾ ਦਈਏ ਨੈੱਟ 'ਤੇ? ਤੇ ਇਹਨੂੰ ਮੈਂ ਕੋਈ ਚੱਕਰ ਨਹੀਂ, ਸਰ ਨੂੰ ਕਿਹਾ ਕੋਈ ਨਹੀਂ ਪਾ ਦੇ ਚਲੋ। ਤੇ ਸਰ ਨੇ ਵੀਡੀਓ ਪਾਤੀ ਹੈ, ਤੇ ਆਹ ਤੁਹਾਨੂੰ ਪਤਾ ਹੀ ਹੋਣਾ ਜਿਵੇਂ ਕਹਾਣੀਆਂ ਵਾਇਰਲ ਹੁੰਦੀ ਗਈ ਹੌਲੀ ਹੌਲੀ, ਉਵੇਂ ਕੰਮ ਵਧੀਆ।
ਨਹੀਂ, ਵੈਸੇ ਤਾਂ ਜੀ ਹੁਣ ਜਿਹੜੀ ਭਗਵੰਤ ਮਾਨ ਸਰਕਾਰ ਨੇ ਸਕੀਮ ਚਲਾਈ ਵੀ ਘਰ ਘਰ ਆਟਾ ਨਾ ਰਾਸ਼ਨ ਮਿਲਦਾ ਏ, ਤੁਹਾਡੇ ਰਾਸ਼ਨ ਆਉਂਦਾ ਨਹੀਂ ਘਰੇ ਫਿਰ?
ਵੀਰ ਜੀ ਸਾਡੇ ਪਹਿਲੋਂ ਪਹਿਲੀ ਗੱਲ ਤਾਂ ਰਾਸ਼ਨ ਇਹਨਾਂ ਦੇ ਦਾਦੀ ਰਹਿੰਦੇ ਹੈਗਾ ਵਾ, ਰਾਸ਼ਨ ਕਾਰਡ ਉਹਨਾਂ ਨੂੰ ਮਿਲਦੇ। ਸਾਨੂੰ ਛੇ ਸਾਲ ਹੋ ਗਏ ਵਿਆਹ ਸਾਡੇ ਹੋਏ ਨੂੰ, ਤੇ ਸਾਡੇ ਪ੍ਰੂਫ ਹੀ ਨਹੀਂ ਬਣੇ ਸੀ।
ਬਾਅਦ 'ਚੋਂ
ਠੀਕ ਹੈ, ਸਾਡੇ ਪ੍ਰੂਫ ਨਹੀਂ ਬਣੇ। ਫਿਰ ਅਸੀਂ ਨਾ ਪ੍ਰੂਫ ਬਣਾਉਂਦੇ ਰਹੇ, ਰਿਜੈਕਟ ਹੋ ਜਾਂਦੇ ਸੀ। ਅਸੀਂ ਮੰਦੋਟ ਵੀ ਬਣਾਉਣ ਗਏ, ਕਰੀਆਂ ਵੀ, ਰਿਜੈਕਟ ਹੋ ਗਏ, ਆਂਦੇ ਰਿਜੈਕਟ ਹੋ ਜਾਂਦੇ। ਸਾਨੂੰ ਅਸੀਂ ਕਿਹਾ ਸਾਨੂੰ ਰੀਜਨ ਦੱਸੋ ਵੀ ਰਿਜੈਕਟ ਕਿਉਂ ਹੁੰਦੇ ਆ। ਫਿਰ ਉਹਨਾਂ ਨੇ ਸਾਨੂੰ ਤਾਂ ਕੁਝ ਨਹੀਂ ਦੱਸਿਆ, ਕੋਈ ਜਵਾਬ ਹੀ ਨਹੀਂ। ਪਹਿਲੀ ਗੱਲ ਤਾਂ ਪ- ਕੋਈ ਗੱਲ ਨਹੀਂ ਸੁਣਦਾ।
ਤੇ ਤੁਸੀਂ ਫਿਰ ਤੁਹਾਡੀਆਂ ਤੁਸੀਂ ਕਹਿੰਦੇ ਸੀ ਸਪਰੇਅ ਨਾਲ ਅੱਖਾਂ ਵੀ ਖਰਾਬ ਹੋ ਗਈਆਂ ਹੋ ਗਈਆਂ ਸੀ, ਇਹਦਾ ਕੀ ਕਾਰਨ ਬਣਿਆ?
ਇਹਦਾ ਕਾਰਨ ਹੀ ਸਪਰੇਅ ਨਾਲ ਹੀ ਹੋਈਆਂ ਵੀ ਕਰਨ ਗਏ ਸੀ ਅਸੀਂ ਤਿੰਨ ਜਣੇ ਸਾਂ, ਤੇ ਸਪਰੇਅ ਕਰਦੇ ਤੇ ਮੈਂ ਨਾਲ ਦੇ ਨੂੰ ਕਿਹਾ ਦਵਾਈ ਯਾਰ ਇਹ ਲੜੇਗੀ ਆਪਾਂ ਨੂੰ ਨਾ ਕਰੀਏ। ਕਹਿੰਦਾ ਨਹੀਂ ਕੁਛ ਨਹੀਂ ਹੁੰਦਾ, ਕਹਿੰਦਾ ਅੱਗੇ ਮੈਂ ਕੀਤੀ, ਕਹਿੰਦਾ ਐਵੇਂ ਵੀ ਰੰਗ ਜਿਹਾ ਲਾ ਲਏ ਤੇ ਮੈਂ ਪਾ ਲਈ ਲਵਾਉਣ ਆਪੇ ਕਰਦਾ ਕਰਦਾ ਤੇ ਉਹਦੇ ਪਿੰਡੇ ਤੇ ਚਮਾਉਣ ਲੱਗ ਪਈ ਤੇ ਮੇਰੇ ਅੱਖਾਂ 'ਤੇ ਪੈ ਕੇ ਚਮਾਉਣ ਲੱਗ ਪਏ।
ਮੈਂ ਉਹਨੂੰ ਕਿਹਾ ਵੀ ਚੱਲੀਏ ਯਾਰ, ਦਵਾਈ ਨਹੀਂ ਹੋਣੀ, ਮੈਨੂੰ ਅੱਖਾਂ ਦਿਸਣੋਂ ਜਿਹਾ ਬੰਦ ਹੋ ਗਿਆ, ਧੁੰਦਲਾ ਜਿਹਾ ਹੋ ਗਿਆ, ਦਵਾਈ ਵੀ ਮੇਰੇ ਚਮਾਈ ਜਾਂਦੀ ਬੜੀ। ਅਤੇ ਅਸੀਂ ਘਰੇ ਆ ਗਏ ਅਤੇ ਮੈਂ ਘਰੇ ਆਣ ਕੇ ਇਹਨਾਂ ਨੂੰ ਦੱਸਿਆ ਮੇਰੇ ਦਵਾਈ ਰਿਐਕਸ਼ਨ ਕਰ ਗਈ। ਇਹਨਾਂ ਦਵਾਈ ਦਵੂਈ ਲਈ, ਮਾੜਾ ਅੱਖਾਂ ਵਿੱਚੋਂ ਸੈੱਟ ਹੋਇਆ। ਫਿਰ ਉਹ ਤੋਂ ਬਾਅਦ ਜ਼ਿਆਦਾ ਦਿਨੋਂ ਦਿਨ ਵੱਧਦਾ ਹੀ ਗਿਆ ਵੀ ਅੱਖਾਂ ਮਲਦਿਆਂ ਬੰਦ ਹੁੰਦੀਆਂ ਗਈਆਂ।
ਤੁਸੀਂ ਫਿਰ ਕਿੰਨਾ ਕੁ ਟਾਈਮ ਕੰਮ ਨਹੀਂ ਕੀਤਾ ਜਿਹੜਾ ਤੁਸੀਂ ਕੰਮ ਕਰਦੇ ਹੋ?
ਪੂਰਾ ਵੇਲਾ ਰਿਹਾ।
ਸਾਲ?
ਹਾਂਜੀ।
ਤੇ ਸਾਲ ਕਿਵੇਂ ਗੁਜ਼ਾਰਾ ਚੱਲਿਆ ਘਰ ਦਾ?
ਮਾੜਾ ਮੋਟਾ ਜਿਵੇਂ ਵੀ ਸਾਲ ਦਾ ਸਰਕਲ ਚੱਲਦਾ ਰਿਹਾ, ਚਲਾਈ ਰੱਖਿਆ ਫਿਰ। ਹਾਂਜੀ।
ਮੈਂ ਪਹਿਲਾਂ ਵੀ ਕਦੇ ਆਟਾ ਮੁੱਕਿਆ ਘਰ ਦੇ ਵਿੱਚ ਜਾਂ ਪਹਿਲੀ ਵਾਰ ਹੋਇਆ ਜਿਹੜੀ ਵੀਡੀਓ ਵਾਇਰਲ ਹੋਈ ਹੈ?
ਇਹ ਆਟਾ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਜੇ ਹੁਣ ਜੇ ਹੁੰਦਾ ਕੁਝ ਤਾਂ ਫਿਰ ਘਾਟੇ ਕਾਹਦੇ ਸੀ ਵੀ ਕਿ ਮੁੱਕੀ ਜਾਂਦਾ ਜਾਂ
ਕਿੱਥੇ ਕਮੀ ਦੇਖਦੇ ਹੋ ਤੁਸੀਂ? ਸਰਕਾਰ ਦੀ ਕਮੀ ਦੇਖਦੇ ਹੋ, ਜੋ ਸਕੀਮਾਂ ਨੇ ਗਰੀਬਾਂ ਵਾਸਤੇ ਮਿਲਦੀਆਂ ਨੇ, ਤੁਹਾਨੂੰ ਮਿਲ ਨਹੀਂ ਰਹੀਆਂ, ਇਸ ਕਰਕੇ ਵੀ ਤੁਹਾਡੇ ਵੀ ਘਰੇ ਆਟਾ ਖਤਮ ਹੋ ਗਿਆ? ਕੋਈ ਸਕੀਮਾਂ ਨਹੀਂ?
ਸਾਨੂੰ ਉਂਝ ਤਾਂ ਕੋਈ ਸਕੀਮਾਂ ਨਹੀਂ ਮਿਲੀਆਂ, ਬਾਕੀ ਜਿਹੜੀ ਆ ਕਣਕ ਦਿੰਦੇ ਸੀ ਉਹ ਤਾਂ ਮਿਲਦੀ ਸੀ ਇਹਨਾਂ ਮੰਮੀ ਹੋਣਾਂ ਨੂੰ ਮਿਲਦੀ ਸੀ, ਸਾਡੇ 'ਚ ਕਾਰਡ ਲੇਟ ਬਣੇ ਸੀ।
ਪੱਚੀ ਕਿੱਲੋ ਕਣਕ ਮਿਲੀ ਪੰਜਾਂ।
ਇਹ ਤੁਹਾਡੇ ਅਫਸਰ ਵੀ ਆਏ ਸੀ ਇੱਕ ਨਾ ਉਰੇ, ਇਸ ਤੋਂ ਪਹਿਲਾਂ ਅਸੀਂ ਦੇਖ ਰਹੇ ਸੀ ਅਫਸਰ ਵੀ ਪਹੁੰਚੇ ਸੀਗੇ। ਕੋਈ ਉਹਨਾਂ ਤੁਹਾਡੇ ਨਾਲ ਵਾਅਦਾ ਕੀਤਾ ਹੈ, ਕੋਈ ਇੱਦਾਂ ਤੁਹਾਡੇ ਕ- ਅ, ਜਿਹੜੇ ਕਾਰਡ ਬਣਨਗੇ ਜਿਹਦੇ ਪਰ ਆਟਾ ਦਾਲ ਸਕੀਮ ਮਿਲਦੀ ਹੈ, ਉਹ ਵਾਅਦਾ ਕਰਕੇ ਗਏ ਨੇ ਵੀ ਤੁਹਾਡੀ ਹੈਲਪ ਦਾ ਕੀ ਹੈਲਪ ਕਰਨਗੇ? ਹਾਂ, ਜਿਹੜੇ ਅਫਸਰ ਆਏ ਸੀ ਹੁਣ ਸਮਾਜ ਸੇਵੀ, ਹਾਂ ਸਮਾਜ ਸੇਵੀ ਮੈਡਮ ਆਈ ਸੀ ਇੱਕ।
ਅੱਛਾ ਜੀ, ਉਹ ਮੈਡਮ ਦੀ ਗੱਲ ਉਹਦੀ।
ਮੈਡਮ ਕਹਿ ਕੇ ਗਏ ਨੇ ਕੁਛ ਤੁਹਾਨੂੰ ਤੁਹਾਡੇ?
ਹਾਂਜੀ, ਉਹ ਕਹਿ ਕੇ ਗਏ, ਉਹ ਆਂਦੇ ਵੀ ਹੁਣ ਤੁਹਾਡਾ ਹੱਲ ਜ਼ਰੂਰ ਹੋਵੇਗਾ, ਕਿਉਂਕਿ ਕਈ ਵਾਰੀ ਨਹੀਂ ਪਤਾ ਚੱਲਦਾ ਕਈਆਂ ਨੂੰ, ਹਨਾ। ਤੇ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਜਿਹੜੇ ਉਹ ਸਰਕਾਰਾਂ ਤਾਂ ਕੰਮ ਕਰਦੀਆਂ, ਪਰ ਜਿਹੜੇ ਕੰਮ ਕਰਨ ਵਾਲੇ ਆ ਉਹ ਨਹੀਂ ਸਹੀ ਢੰਗ ਨਾਲ ਕਰਦੇ। ਉਹ ਆਪਦੇ ਹੁਕਮ ਨਾਲ ਕਹਿ ਦਿੰਦੇ ਆ ਵੀ ਨੈੱਟ ਬੰਦ ਆ ਜੀ, ਫਲਾਨਾ ਚੀਜ਼ ਬੰਦ ਆ, ਵੀ ਨਹੀਂ ਹੋ ਰਿਹਾ। ਸਰਕਾਰਾਂ ਦੇ ਨਹੀਂ ਕੁਛ, ਜਿਹੜੇ ਮੁਲਾਜ਼ਮ ਲੱਗੇ ਆ, ਜਿਨ੍ਹਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ, ਉਹ ਨਹੀਂ ਸਹੀ ਢੰਗ ਨਾਲ ਕੰਮ ਕਰਦੇ।
ਤੇ ਸਾਡੇ ਨਾਲ ਟੀਚਰ ਬੈਠੇ ਨੇ ਸਕੂਲ ਦੇ, ਜਿਹੜਾ ਨਾ ਸਵਾਲ ਪੁੱਛਿਆ ਸੀ, ਕਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਇਹਨਾਂ ਨੇ ਸਵਾਲ ਪੁੱਛਿਆ ਸੀ ਵੀ ਪੁੱਤ ਕੀ ਖਾ ਕੇ ਆਇਆ, ਉਹ ਕਹਿੰਦਾ ਮੈਂ ਕੁਛ ਨਹੀਂ ਖਾ ਕੇ ਆਇਆ, ਘਰੇ ਆਟਾ ਹੈ ਨਹੀਂ। ਹਾਂਜੀ, ਇਹ ਵੀਡੀਓ ਜਿਹੜੀ ਤੁਸੀਂ ਬਣਾਈ ਸੀ ਇਹ ਕਿੱਦਾਂ ਐ- ਐਦੀ ਬਣਾਤੀ ਜਾਂ ਸਪੈਸ਼ਲ ਬਣਾਈ ਸੀ?
ਨਹੀਂ ਵੀਰੇ, ਸਪੈਸ਼ਲ ਤਾਂ ਕੁਛ ਵੀ ਨਹੀਂ, ਉਹ ਤਾਂ ਕੋਈ ਗੁਰੂ ਰਾਮਦਾਸ ਮਹਾਰਾਜ ਜੀ ਦਾ ਕੋਈ ਹੁਕਮ ਆਇਆ ਸੀ ਨਾ, ਤਾਂ ਮੈਂ ਫੋਨ ਕੱਢਿਆ ਤਾਂ ਵੀਡੀਓ ਸ਼ੂਟ ਕਰਨ ਲੱਗ ਗਿਆ, ਤਾਂ ਉਹ ਬੱਚੇ ਦੀ ਕਾਪੀ ਚੈੱਕ ਕਰਦਾ ਸੀ, ਤਾਂ ਮੈਂ ਉਹਦੇ ਬੱਚੇ ਦੀ ਆਵਾਜ਼ ਬੜੀ ਪਿਆਰੀ ਹੈ ਅੰਮ੍ਰਿਤ ਦੀ। ਤਾਂ ਮੈਂ ਕੀ ਹੋਇਆ ਕਿ ਕਾਪੀ ਚੈੱਕ ਕਰਦਾ, ਮੈਂ ਬਿਲਕੁਲ ਕਹਿੰਦਾ ਜੀ ਮੈਂ ਤਾਂ ਕੰਮ ਹੀ ਨਹੀਂ ਕੀਤਾ। ਤੇ ਮੈਂ ਕਿਹਾ ਮੈਂ ਤੇਰੇ ਮਾਰੀਏ, ਤਾਂ ਬੜੇ ਪਿਆਰ ਨਾਲ ਮੈਂ ਕਿਹਾ ਮਾਰੀਏ ਤੇਰੇ, ਤਾਂ ਉਹ ਕਹਿੰਦਾ ਨਹੀਂ ਜੀ ਮਾਰਨਾ ਨਹੀਂ। ਤੇ ਮੈਂ ਕਿਹਾ ਕੀ ਖਾ ਕੇ ਆਇਆ, ਤਾਂ ਉਹ ਬੱਚੇ ਦੀ ਬੜੀ ਮਾਸੂਮੀਅਤ ਨਾਲ ਕਿਹਾ ਜੀ ਮੈਂ ਅੱਜ ਤਾਂ ਕੁਝ ਨਹੀਂ ਖਾ ਕੇ ਆਇਆ, ਘਰੇ ਆਟਾ ਹੀ ਹੈ ਨਹੀਂ ਸੀ। ਤਾਂ ਮੇਰੀ ਚੀਕ ਨਿਕਲੀ, ਹਾਏ ਤੂੰ ਯਾਰ ਕੁਛ ਖਾ ਕੇ ਨਹੀਂ ਆਇਆ ਯਾਰ। ਤਾਂ।
ਮੈਂ ਬਿਆਨ ਨਹੀਂ ਕਰ ਸਕਦਾ ਉਹ ਸ਼ਬਦ, ਉਹ ਬਾਰ ਵੀ ਦਿਲ 'ਚ ਚੀਸ ਨਿਕਲੀ ਯਾਰ, ਵੀ ਮਾਰੀ ਗਈ ਸੀ ਵੀ ਬਸ ਇਕੱਲੀ ਬਾਡੀ ਰਹਿ ਗਈ ਇੱਕ ਵਾਰੀ। ਤਾਂ ਮੈਡਮ ਨੇ ਮੈਨੂੰ ਕਿਹਾ ਵੀ ਜਲਦੀ ਜਲਦੀ ਜਾਓ, ਇਹਨਾਂ ਨੂੰ ਖਾਣਾ ਖਵਾਓ। ਅਸੀਂ ਆਪਦੀ ਰਸੋਈ 'ਚ ਲੈ ਕੇ ਆਏ ਬੱਚਿਆਂ ਨੂੰ, ਉੱਥੇ ਮੈਡਮ ਸ਼ਾਇਦ ਖਾਣਾ ਖਵਾਇਆ। ਤਾਂ ਫਿਰ ਅਸੀਂ ਇਹਨਾਂ ਨੂੰ ਫੋਨ ਲਾਇਆ, ਭੈਣ ਜੀ ਵਾਕਈ ਗੱਲ ਇੱਦਾਂ ਜੀ? ਕਹਿੰਦੇ ਹਾਂਜੀ ਵੀਰੇ ਗੱਲ ਇੱਦਾਂ ਹੀ ਹੈ। ਤਾਂ ਉਹ ਅਗਲੇ ਦਿਨ ਸਾਡੇ ਕੋਲੇ ਆਏ ਤਾਂ ਕਹਿੰਦੇ ਵੀ ਅਸੀਂ ਦੋ ਘਰ ਗਏ, ਅਸੀਂ ਆਟਾ ਮੰਗਿਆ ਮਿਲਿਆ ਨਹੀਂ। ਤਾਂ ਹੋਰ ਵੀ ਮਨ ਨੂੰ ਠੇਸ ਲੱਗੀ। ਪਹਿਲਾਂ ਮੈਂ ਘਰੇ ਵੀਡੀਓ ਸ਼ੂਟ ਕੀਤੀ ਤਾਂ ਬੜਾ ਮਨ ਉਦਾਸ, ਮੈਡਮ ਨੇ ਵੀ ਵੇਖੀ, ਸਾਰੇ ਸਟਾਫ ਨੇ ਵੇਖੀ। ਅਸੀਂ ਤਾਂ ਘਰੇ ਗਿਆ ਤਾਂ ਮੇਰੀ ਮਾਂ ਨੇ ਵੇਖੀ, ਮੇਰੇ ਭਰਾ ਨੇ ਵੇਖੀ, ਦੋਵਾਂ ਬ੍ਰਦਰ ਨੇ, ਹੈ ਨਾ, ਵੱਡੇ ਬ੍ਰਦਰ ਰਾਜਵਿੰਦਰ ਅਤੇ ਉਹ ਸੁੱਖੇ ਨੇ ਵੇਖੀ। ਤਾਂ ਉਹ ਕੀ ਹੋਇਆ ਕਿ ਉਹ ਉਹਨਾਂ ਨੇ ਵੀ ਕਿਹਾ ਯਾਰ ਵੀ ਹਾਂ ਬੜਾ ਬਹੁਤ ਯਾਰ ਵੀ ਮਾਸੂਮੀਅਤ ਆ ਬੱਚੇ 'ਚ, ਤਾਂ ਆਪਾਂ ਇਹਨਾਂ ਪਰਿਵਾਰ ਦੀ ਮਦਦ ਹੋ ਜੂਗੀ, ਆਪਾਂ ਹੈਲਪ ਕਰੀਏ। ਤਾਂ ਅਗਲੇ ਦਿਨ ਮੈਂ ਆਇਆ, ਮੈਂ ਭੈਣ ਜੀ ਨੂੰ ਬੁਲਾਇਆ, ਮੈਂ ਕਿਹਾ ਭੈਣੇ ਵੀ ਇੱਦਾਂ ਕਰਕੇ ਵੀਡੀਓ ਸ਼ੂਟ ਹੋ ਗਈ ਹੈ। ਤਾਂ ਮੇਰਾ ਦਿਲ ਦਹਿਲ ਗਿਆ, ਮੈਂ ਕੰਬ ਗਈ ਸੀ ਰੂਹ ਇੱਕ ਵਾਰੀ। ਤਾਂ ਭੈਣੇ ਵਾਕਈ ਆਟਾ ਹੈ ਨਹੀਂ, ਤਾਂ ਅਸੀਂ ਵੀ ਹੈਲਪ ਕੀਤੀ ਚਲੋ ਪਰਿਵਾਰ ਦੀ, ਤੁਸੀਂ ਘੱਟੋ ਘੱਟ ਆਟਾ ਤਾਂ ਲੈ ਕੇ ਆਓ, ਬੱਚਾ ਭੁੱਖਾ ਤਾਂ ਨਾ ਸੌਵੇ।
ਹੂੰ
ਜਿੰਨਾ ਚਿਰ ਤੋਂ ਅਸੀਂ ਰੋਟੀ ਖਾਂਦੇ ਹਾਂ, ਸਾਡਾ ਘਰ, ਸਾਡੇ ਘਰ ਦਾ ਚੁੱਲ੍ਹਾ ਬਲਦਾ, ਉਹ ਬੱਚੇ ਘ ਉਹਨਾਂ ਦੇ ਘਰ ਦਾ ਚੁੱਲ੍ਹਾ ਬੰਦ ਪਿਆ।
ਹੂੰ
ਤਾਂ ਬੜਾ ਮਨ ਨੂੰ ਦੋ ਤਿੰਨ ਦਿਨ ਤਾਂ ਯਾਰ ਵੀ ਕੋਈ ਹੋਸ਼ ਨਹੀਂ ਸੀ ਵੀ ਕੀ ਕਰਤਾ ਯਾਰ, ਆਹ ਕੀ ਬਣ ਗਿਆ।
ਮਤਲਬ ਇੱਕ ਅਸਲੀਅਤ ਦਿਖਾਤੀ ਵੀ ਗਰੀਬੀ ਦੀ, ਇਹ ਹੁੰਦੀ ਹੈ ਗਰੀਬੀ ਹੈ ਨਾ, ਵੀ ਜਿਹਨਾਂ ਦੇ ਘਰੇ ਆਟਾ ਵੀ ਨਹੀਂ ਹੈਗਾ ਅਤੇ ਉਹ ਕਿੱਦਾਂ ਜ਼ਿੰਦਗੀ ਜਿਉਂਦੇ ਨੇ, ਹੈ ਨਾ। ਆਪਣਾ ਸਾਰਾ ਕੁਛ ਹੁੰਦੇ ਹੋਏ ਵੀ ਕਈ ਲੋਕ ਤਾਂ ਇੰਨਾ ਪੈਸਾ ਹੁੰਦੇ ਹੋਏ ਵੀ ਰੋਂਦੇ ਨੇ ਵੀ ਸਾਡੇ ਕੋਲ ਕੁਛ ਨਹੀਂ ਹੈਗਾ, ਹੋਰ ਕਮਾਉਂਦੇ ਨੇ ਵੀ ਇਹ ਤਾਂ ਘੱਟ ਹੈ ਹਲੇ, ਹੈ ਨਾ। ਅਤੇ ਇਹਨਾਂ ਦੀ ਜ਼ਿੰਦਗੀ ਤੁਸੀਂ ਦੇਖੋ। ਫਿਰ ਤੁਸੀਂ ਪੁੱਛ ਕੇ ਪਏ ਸੀ ਵੀਡੀਓ ਉਹਨਾਂ ਤੋਂ ਜਿਹੜੀ?
ਹਾਂ ਬਿਲਕੁਲ ਬ੍ਰਦਰ, ਮੈਂ ਇਹਨਾਂ ਨੂੰ ਪੁੱਛ ਕੇ ਮੈਂ ਕਿਹਾ ਜੀ ਤੁਸੀਂ ਜੇ ਕਹਿੰਦੇ ਹੋ ਤਾਂ ਮੈਂ ਵੀ ਮੈਂ ਘਰ ਦੇ ਹਾਲਾਤ ਵੇਖੇ ਪਹਿਲਾਂ ਤਾਂ ਤਾਂ ਮੈਂ ਇਹਨਾਂ ਨੂੰ ਪੁੱਛਿਆ ਵੀ ਜੇ ਤੁ ਤੁਸੀਂ ਕਹੋਗੇ ਮੈਂ ਤੁਹਾਡੀ ਗਰੀਬੀ ਦਾ ਮਜ਼ਾਕ ਨਹੀਂ ਉਡਾਉਣਾ। ਤਾਂ ਜਿਹੜਾ ਮੈਂ ਇੱਕ ਗੱਲ ਸੋਚਦਾ ਵੀ ਜਿਹੜਾ ਮੰਗਣ ਜਾ ਵੜਿਆ ਨਾ ਭਰਾ, ਉਹ ਮਰ ਗਿਆ, ਹੈ ਨਾ, ਜਿਹੜਾ ਮੰਗਣ ਗਿਆ ਉਹ ਮਰ ਚੱਲਿਆ। ਤਾਂ ਮੈਂ ਇਹਨੂੰ ਭੈਣ ਨੇ ਪੁੱਛਿਆ, ਮੈਂ ਕਿਹਾ ਜੇ ਤੇਰੀ ਇਸ ਵੀਡੀਓ ਨਾਲ ਹੈਲਪ ਹੋ ਜੇ, ਤਾਂ ਕਹਿੰਦੀ ਵੀਰੇ ਅਸੀਂ ਅੱਗੇ ਵੀ ਇੱਕ ਇੱਕ ਦੋ ਇੱਕ ਇੱਕ ਬੰਦੇ ਨੂੰ ਐਨ ਜੀ ਓ ਨੂੰ ਕਿਹਾ ਸੀ ਪਰ ਕਿਸੇ ਨੇ ਨਹੀਂ ਸੁਣੀ। ਤਾਂ ਸਰਕਾਰਾਂ ਬਹੁਤ ਕੁਛ ਦਿੰਦੀਆਂ ਜੀ, ਆਪਾਂ ਇੱਕ ਤਾਂ ਪਿੰਡ ਲੈਵਲ 'ਤੇ ਉਹ ਬਹੁਤ ਆਪਣੇ ਆਪ ਦੇ ਨੌਜਵਾਨਾਂ ਨੂੰ ਜਿਹੜੇ ਐਫਰਟਸ ਕਰਨੇ ਚਾਹੀਦੇ ਤਾਂ ਕਿ ਇੱਦਾਂ ਦੇ ਪਰਿਵਾਰ ਯਾਰ ਵੀ ਮੋਢੇ ਨਾਲ ਲਾ ਕੇ ਖੜ੍ਹੋ ਯਾਰ, ਵੀ ਇੱਦਾਂ ਦੀ ਇੱਦਾਂ ਦੀ ਮੁਸੀਬਤ ਕਿਸੇ 'ਤੇ ਨਾ ਆਵੇ। ਪੰਜਾਬ ਆ, ਜਦੋਂ ਮੈਨੂੰ ਫੋਨ ਆਉਣ ਲੱਗ ਗਏ ਮੈਨੂੰ ਲੱਗਿਆ ਯਾਰ ਪੰਜਾਬ 'ਚ ਅਜੇ ਇਨਸਾਨੀਅਤ ਜਿਹੜੀ ਉਹ ਬਹੁਤ ਜਿੰਦਾ, ਕੋਈ ਚੱਕਰ ਨਹੀਂ।
ਤੁ- ਤੁਹਾਨੂੰ ਕਿਹਦੇ ਕਿਹਦੇ ਫੋਨ ਆਏ ਨੇ, ਕੀ ਕੀ ਮਦਦ ਮਿਲੀ ਹੈ ਵੀ ਹੈ ਨਾ, ਤੁਹਾਨੂੰ ਕਾਲ ਆਈ ਹੋਣੀ ਹੈ ਕਾਫੀ, ਕੀ ਕੀ ਕਿਹਦੇ ਕਿਹਦੇ ਕਾਲ ਆਈ ਤੁਹਾਨੂੰ?
ਬਿਲਕੁਲ ਬ੍ਰਦਰ, ਮੈਂ ਮੇਰੀ ਫੈਮਿਲੀ ਨੇ ਆਪਦਾ ਅਕਾਊਂਟ ਨੰਬਰ ਸ਼ੇਅਰ ਕੀਤਾ ਇਹਨਾਂ ਨੇ, ਤਾਂ ਇਹਨਾਂ ਦੇ ਅਕਾਊਂਟ 'ਚ ਜਿਹੜੀ ਉਹ ਬਾਹਰੋਂ ਵੀ ਜ- ਬਹੁਤ ਫੋਨ ਆਏ ਬਾਹਰਲੇ ਦੇਸ਼ਾਂ ਤੋਂ। ਇਹਨਾਂ ਨੇ ਮੇਰਾ ਵੀ ਕਿਤੇ ਨੰਬਰ ਵਿੱਚ ਪਾ ਤਾ, ਤਾਂ ਉਹ ਕਿਤੇ ਸ਼ੋਰਟੀ ਲੈਂਦੇ ਸੀ ਵੀ ਯਾਰ ਇਹ ਫੇਕ ਨਾ ਹੋਵੇ ਵੀਡੀਓ। ਤਾਂ ਉਹ ਪਹਿਲਾਂ ਕਾਲ ਮੈਨੂੰ ਕਰਦੇ ਸੀ, ਫਿਰ ਇਹਨਾਂ ਨੂੰ ਆਉਂਦੀ ਸੀ। ਤਾਂ ਉਹਨਾਂ ਨੇ ਸਾਰਿਆਂ ਨੇ ਉਹ ਉਹ ਇਸ ਉਹ ਵਾਕਈ ਉਹ ਸੱਚਾਈ ਜਾਣਦੇ ਸੀ ਵੀ ਯਾਰ ਇਹ ਸੱਚਾਈ ਆ।
ਮੈਂ ਕਿਹਾ ਬ੍ਰਦਰ ਜੇ ਤੁਹਾਨੂੰ ਨਹੀਂ ਯਕੀਨ ਤਾਂ ਤੁਸੀਂ ਕਿਸੇ ਨੂੰ ਮੇਰੇ ਨਾਲ ਭੇਜੋ ਤੇ ਮੈਂ ਤੁਹਾਨੂੰ ਘਰ ਦਿਖਾ ਦਿੰਦਾ, ਮੇਰੇ ਵਾਸਤੇ ਵਾਸਤੇ ਆ। ਤਾਂ ਚਲੋ ਗੁਰੂ ਮਹਾ ਰਾਮਦਾਸ ਜੀ ਨੇ ਜੋ ਵੀ ਮੇਰਾ
ਤੁਸੀਂ ਇੱਕ ਮਸੀਹਾ ਬਣ ਕੇ ਆਏ ਹੋ ਪਰਿਵਾਰ ਦੇ ਲਈ, ਹੈ ਨਾ? ਵੈਸੇ ਹੋਰ ਵੀ ਹੋਣਗੇ ਗਰੀਬ ਗਰੀਬ ਘਰ ਪਿੰਡ ਪਿੰਡ ਦੇ ਵਿੱਚ, ਹੋਰ ਪੰਜਾਬ ਦੇ ਵਿੱਚ ਵੀ ਹੋਣਗੇ, ਪਰ ਇੱਕ ਰੱਬ ਨੇ ਕਿਸਮਤ ਹੈ ਇਹਨਾਂ ਦੀ ਵੀ ਬੱਚੇ ਦੀ ਵੀਡੀਓ ਵਾਇਰਲ ਹੋਈ ਹੈ ਜਿਹੜੀ।
ਬਿਲਕੁਲ ਜੀ, ਆਪਾਂ ਨੂੰ ਪਿੰਡ ਪਿੰਡ ਹੀ ਇਹ ਜਿਹੇ ਬੱਚ- ਪਰਿਵਾਰ ਜਿਹੜੇ ਉਹ ਮਿਲ ਜਾਣਗੇ ਅ, ਜਿਹੜੇ ਇਦਾਂ ਦੇ ਹਾਲਾਤਾਂ 'ਚ ਗੁਜ਼ਰ ਰਹੇ ਆ।
ਹੂੰ
ਤਾਂ ਸਾਨੂੰ ਸਾਰਿਆਂ ਨੂੰ ਇਹ ਨੌਜਵਾਨਾਂ ਨੂੰ ਇਹ ਪਰਿਵਾਰ ਲੱਭਣੇ ਚਾਹੀਦੇ ਆ ਸਕੂਲਾਂ ਦੇ ਵਿੱਚ, ਖਾਸ ਕਰਕੇ ਇਦਾਂ ਦੇ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਆਉਂਦੇ, ਤਾਂ ਸਾਨੂੰ ਉਹ ਪ੍ਰਭ- ਸਰਕਾਰ ਬਹੁਤ ਕੁਝ ਕਰਦੀ ਆ ਬਾਈ ਕਿ ਉਹ ਉੱਥੋਂ ਤੱਕ ਉਹਨਾਂ ਦੀਆਂ ਹੋਰ ਵੀ ਮਜਬੂਰੀਆਂ, ਉਹਨਾਂ ਕੋਲੇ ਬਹੁਤ ਮਹਿਕਮੇ ਆ। ਤਾਂ ਆਪਾਂ ਨੂੰ ਇਹ ਪਰਿਵਾਰ ਲੱਭੋ ਤੇ ਉਹਨਾਂ ਨੂੰ ਸਾਰਿਆਂ ਦੀ ਹੈਲਪ ਕਰੀਏ, ਕਿਉਂਕਿ ਇਹ ਮੇਰੇ ਇਕੱਲੇ ਪਿੰਡ ਦਾ ਮਸਲਾ ਨਹੀਂ ਹੈਗਾ, ਬਹੁਤ ਪਿੰਡਾਂ ਦਾ ਭਰਾ ਮਸਲਾ। ਸਰਕਾਰ ਬਹੁਤ ਐਫਰਟ ਕਰਦੀ ਹੈ। ਮੈਨੂੰ ਅ, ਹਰਪ੍ਰੀਤ ਭੈਣ ਸੀ ਕੋਈ, ਉਹਨਾਂ ਡੀਸੀ ਦਫ਼ਤਰ ਤੋਂ ਫੋਨ ਆਇਆ ਤਾਂ ਕਹਿੰਦੇ ਬ੍ਰਦਰ ਬੜੀਆਂ ਸਕੀਮਾਂ, ਤੁਸੀਂ ਡੀਸੀ ਸਾਹਿਬ ਨੂੰ ਮਿਲੋ ਤੇ ਜਿੰਨੇ ਪਰਿਵਾਰ ਗਰੀਬੀ ਰੇਖਾ ਤੋਂ ਉਹਨਾਂ ਦੇ ਫਾਰਮ ਭਰੋ।
ਹੂੰ
ਤਾਂ ਅੱਜ ਡੀਸੀ ਸਾਹਿਬ ਵੱਲੋਂ ਸਾਨੂੰ ਇੱਕ ਆਏ ਸੀਗੇ, ਮੈਡਮ ਆਏ ਸੀ ਤੇ ਉਹ ਫਾਰਮ ਦੇ ਕੇ ਵੀ ਗਏ ਆ। ਤਾਂ ਉਹਨਾਂ ਸਾਡੀ ਕੋਸ਼ਿਸ਼ ਹੋਊਗੀ ਵੀ ਅਸੀਂ ਭਰ ਕੇ ਜਲਦੀ ਤੋਂ ਜਲਦੀ ਉਹ ਜਿਹੜਾ ਅਸੀਂ ਪਹੁੰਚਦੇ ਕਰੀਏ। ਤਾਂ ਧੰਨਵਾਦ ਵੀ ਆ ਕਿਤੇ ਨਾ ਕਿਤੇ ਸਰਕਾਰਾਂ ਦਾ ਕਿ ਉਹਨਾਂ ਨੇ ਇੰਨੀ ਜਲਦੀ ਇਹ ਪਰਿਵਾਰ ਦੀ ਗੱਲ ਵੀ ਸੁਣੀ ਆ ਤਾਂ ਸਾਡੀ ਗੱਲ ਵੀ ਸੁਣੀ ਆ। ਤਾਂ ਧੰਨਵਾਦ ਹੈ ਜੀ ਸਾਰਿਆਂ ਦਾ, ਸਾਰੇ ਭੈਣ ਭਰਾਵਾਂ ਦਾ, ਜਿੰਨੇ ਵੀ ਜਿਨ੍ਹਾਂ ਨੇ ਫੋਨ ਕੀਤਾ, ਜਿਨ੍ਹਾਂ ਨੇ ਵੀਡੀਓ ਸ਼ੇਅਰ ਕੀਤੀ ਹੈ, ਬਹੁਤ ਬਹੁਤ ਧੰਨਵਾਦ ਭਰਾ। ਤੁਹਾਡੇ ਸ਼ੇਅਰ ਕਰਨ ਵਾਲੀ ਇਹ ਪਰਿਵਾਰ ਦਾ ਜਿਹੜਾ ਰੁਜ਼ਗਾਰ, ਚਲੋ ਰੁਜ਼ਗਾਰ ਕਹਿ ਸਕਦੇ ਹਾਂ, ਜਾਂ ਉਹਨਾਂ ਨੂੰ ਰਾਤੋਂ ਰਾਤ ਇੰਨਾ ਹੀ ਉਹ ਬੱਚੇ ਨੇ ਅਮੀਰ ਕਰਤਾ ਕਿ ਉਹਨਾਂ ਦੀ ਸਾਰੀ ਉਮਰ ਦੀ ਕਮਾਈ ਬੱਚੇ ਦੀ ਦਸ ਮਿੰਟ ਦਸ ਸੈਕਿੰਡ ਦੀ ਬੋਲ ਨੇ। ਸਾਰੇ ਹੀ ਜਿੰਨੇ ਫੋਨ ਬ੍ਰਦਰ ਆਏ ਆ ਨਾ, ਰੋਂਦੇ ਹੀ ਆਏ ਆ। ਭਰਾ ਜਿਉਂਦੇ ਵਸਦੇ ਰਹੋ ਭਰਾ। ਬਾਹਰਲੇ ਲੋਕ ਵੀ ਭਰਾ, ਜਿੰਨੇ ਵੀ ਭਰਾ ਗਏ ਆ, ਪੰਜਾਬੀ ਗਏ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਹੈਲਪ ਕੀਤੀ ਪਰਿਵਾਰ ਦੀ।
ਮੈਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀਡੀਓ ਬਾਰੇ, ਜਿਹੜੀ ਬੱਚੇ ਦੀ ਵੀਡੀਓ ਵਾਇਰਲ ਹੋਈ ਸੀ? ਇੰਨੇ ਭਾਵੁਕ ਬ- ਬ- ਬੱਚੇ ਦੇ ਫੇਸ ਤੇ ਮਾਸੂਮੀਅਤ ਦਿਖ ਰਹੀ ਸੀ, ਸੱਚ ਬੋਲਿਆ ਉਹਨੇ ਵੀ ਵੀ ਘਰੇ ਆਟਾ ਨਹੀਂ ਹੈਗਾ, ਝੂਠ ਨਹੀਂ ਬੋਲਿਆ।
ਹਾਂਜੀ, ਇਹ ਕੋਈ ਇੱਕ ਪਰਿਵਾਰ ਦੀ ਸਮੱਸਿਆ ਨਹੀਂ ਹੈਗੀ, ਬਹੁਤ ਬੱਚੇ ਇਹੋ ਜਿਹੇ ਨੇ ਵੀ ਜਿਹੜਾ ਖਾਣਾ ਖਾ ਕੇ ਨਹੀਂ ਆਉਂਦੇ ਹੋਣਗੇ ਸਵੇਰੇ। ਇਹ ਇੱਕ ਪਿੰਡ ਦੀ ਗੱਲ ਨਹੀਂ, ਇਹ ਆਸ-ਪਾਸ ਬੜੇ ਹੀ ਇਹੋ ਜਿਹੇ ਪਿੰਡ ਹੋਣਗੇ ਵੀ ਜਿੱਥੇ ਬੱਚੇ ਭੁੱਖੇ ਸਕੂਲਾਂ ਵਿੱਚ ਆ ਰਹੇ ਨੇ। ਉਹਨਾਂ ਨੂੰ ਆਸ ਹੁੰਦੀ ਵੀ ਅਸੀਂ ਸਕੂਲ ਜਾਵਾਂਗੇ, ਪੜ੍ਹਨਾ ਤਾਂ ਚਲੋ ਸਾਡਾ ਪੜ੍ਹਾਉਣਾ ਤਾਂ ਫਰਜ਼ ਏ, ਪਰ ਸਾਡੀ ਕਿਤੇ ਇਹ ਵੀ ਡਿਊਟੀ ਹੁੰਦੀ ਕਿ ਬੱਚਿਆਂ ਤੱਕ ਮਿਡ ਡੇ ਮੀਲ ਪਹੁੰਚੇ, ਕਿਉਂਕਿ ਬੱਚੇ ਸਾਨੂੰ ਵੀ ਉਹਨਾਂ ਦਾ ਫੇਸ ਦੱਸ ਦਿੰਦਾ ਵੀ ਅੱਜ ਇਹ ਖਾਣਾ ਇਹਨਾਂ ਨੇ ਨਹੀਂ ਖਾਧਾ ਹੋਇਆ। ਤੇ ਉਸ ਦਿਨ ਦਾ ਅਚਾਨਕ ਹੀ ਬੱਚੇ ਦੀ ਜਿਵੇਂ ਵੀਡੀਓ ਬਣ ਗਈ, ਉਹਨੂੰ ਪੁੱਛਿਆ ਗਿਆ ਵੀ ਤੁਸੀਂ ਕੀ ਖਾ ਕੇ ਆਏ ਹੈ, ਤੇ ਉਹ ਕਹਿੰਦਾ ਅਸੀਂ ਕੁਛ ਨਹੀਂ ਮੈਂ ਖਾ ਕੇ ਆਇਆ। ਤੇ ਅੱਗੋਂ ਬੱਚੇ ਨੂੰ ਜਦੋਂ ਪੁੱਛਿਆ ਵੀ ਤੂੰ ਕਿਉਂ ਨਹੀਂ ਖਾ ਕੇ ਆਇਆ, ਤਾਂ ਬੱਚਾ ਕਹਿੰਦਾ ਸਾਡੇ ਘਰ ਤਾਂ ਆਟਾ ਹੀ ਨਹੀਂ ਸੀ। ਜਦੋਂ ਬੱਚੇ ਨੇ ਮਾਸੂਮ ਜਿਹੇ ਚਿਹਰੇ ਨਾਲ ਇਹ ਸ਼ਬਦ ਬੋਲੇ ਰੱਬ ਰੂਪੀ ਬੱਚੇ ਨੇ, ਤਾਂ ਮਨ ਰੋ ਪਿਆ, ਆਤਮਾ।
ਹੁਣ ਵੀ ਹੰਝੂ ਆ ਰਹੇ ਨੇ ਤੁਹਾਡੇ ਫੇਸ ਉੱਤੇ ਨਾ, ਅੱਖਾਂ ਵਿੱਚ ਹੰਝੂ ਆ ਰਹੇ ਨੇ।
ਬਸ ਵੀਰ ਜੀ, ਸ਼ਬਦ ਹੀ ਬੱਚੇ ਨੇ ਇਹੋ ਜਿਹੇ ਬੋਲੇ ਕਿ ਆਤਮਾ ਰੋ ਪਈ ਉਸ ਟਾਈਮ ਵੀ। ਤੇ ਹੁਣ ਵੀ ਜਦੋਂ ਸੋਚੀਦਾ ਵੀ ਹਾਂ ਬੜੇ ਬੱਚੇ ਇਹੋ ਜਿਹੇ ਨੇ, ਤਾਂ ਆਪਾਂ ਨੂੰ ਚਾਹੀਦਾ ਵੀ ਆਪਾਂ ਇਹਨਾਂ ਬੱਚਿਆਂ ਦੀ ਬਾਂਹ ਫੜੀਏ।
ਪਿੰਡ ਵਿੱਚ ਬੜੇ ਲੋਕ ਹੁੰਦੇ ਨੇ ਜਿਨ੍ਹਾਂ ਕੋਲ ਬਹੁਤ ਜ਼ਮੀਨਾਂ ਨੇ, ਉਹਨਾਂ ਨੂੰ ਆਦੇ ਆਸ-ਪਾਸ ਆਂਢ ਗੁਆਂਢ ਦੇਖਣਾ ਚਾਹੀਦਾ ਵੀ ਅਸੀਂ ਇਹਨਾਂ ਬੱਚਿਆਂ ਨੂੰ ਕਮ ਸੇ ਕਮ ਦੋ ਵਕਤ ਦੀ ਰੋਟੀ ਨਸੀਬ ਹੋਵੇ, ਇੰਨੀ ਕੁ ਉਹਨਾਂ ਦੀ ਹੈਲਪ ਜ਼ਰੂਰ ਕਰਨੀ ਚਾਹੀਦੀ ਹੈ। ਹਾਂਜੀ, ਧੰਨਵਾਦ।
ਤੁਹਾਨੂੰ ਕੀ ਲੱਗਦਾ ਵੀ ਇਹ ਰੱਬ ਨੇ ਕੰਮ ਮੇਰੇ ਤੋਂ ਕਰਵਾਇਆ ਹੈ, ਕਿੱਦਾਂ ਫੀਲ ਹੋ ਰਿਹਾ?
ਵਾਹਿਗੁਰੂ ਦੀ ਕਿਰਪਾ ਜੀ। ਤਾਂ ਮੈਂ ਤਾਂ ਉਸੇ ਗੁਰੂ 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 ਅਰਜਨ ਦੇਵ ਜੀ ਦਾ, ਸਾਰੇ ਸਾਰੇ ਗੁਰੂਆਂ ਦਾ ਧੰਨਵਾਦ ਕਰਦਾ ਜਦ ਵੀ ਮੇਰੇ ਕੋਲੋਂ ਇਹ ਕਰਮ ਕਰਾਇਆ ਹੈ ਨਾ। ਪੰਜਾਬ 'ਚ ਜੰਮੇ ਆ ਭਰਾ, ਉੱਥੇ ਹੀ ਪਲੇ ਇਸੇ ਮਿੱਟੀ 'ਚੋਂ, ਤਾਂ ਪਤਾ ਹੀ ਨਹੀਂ ਸੀ ਵੀ ਉਸ ਬੱਚੇ ਨੇ ਉਸ ਬੱਚੇ ਦਾ ਮੈਂ ਕੁਝ ਦੇਣਾ ਸੀ ਕਿ ਜਾਂ ਉਹਨੇ ਮੇਰਾ ਇੰਨਾ ਨਾਮ ਰੋਸ਼ਨ ਕਰਨਾ ਸੀ, ਤਾਂ ਭਰਾ ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ। ਤਾਂ ਸਪੀਚਲੈਸ, ਕੁਛ ਵੀ ਮੈਨੂੰ ਸ਼ਬਦ ਨਹੀਂ ਆ ਰਹੇ ਵੀ ਮੈਂ ਕੀ ਬੋਲਾਂ ਇਹਦੇ ਬਾਰੇ।
ਫਿਰ ਤਾਂ ਅਮਰਤ ਦੇ ਸਕੂਲ ਦੇ ਵਿੱਚ ਵੀ ਬੱਚ- ਬੱਚੇ ਫੈਨ ਹੋ ਗਏ ਹੋਣੇ ਨਾ, ਵੀ ਫੈਲਰ ਹੋ ਰਿਹਾ ਵੀਡੀਓ, ਵਾਇਰਲ ਹੋ ਰਹੀ ਹੈ ਵੀਡੀਓ ਉਹਨਾਂ ਦੀ।
ਬੱਚੇ ਬੜੇ ਖੁਸ਼ ਆ, ਤਾਂ ਬੜੇ ਬਾਹਰੋਂ ਵੀ ਆਏ ਆ, ਉਹਨਾਂ ਨੇ ਬਹੁਤ ਹੈਲਪ ਕੀਤੀ ਆ। ਅੱਜ ਇੱਕ ਬ੍ਰਦਰ ਆਏ ਸੀ ਨਕੋਦਰ ਤੋਂ, ਨਵਜੋਤ, ਤਾਂ ਉਹਨੇ ਬੱਚਿਆਂ ਦੇ ਇਨਰ ਲਿਆਂਦੇ ਹੈ ਨਾ, ਸ਼ੂਜ਼ ਵਗੈਰਾ, ਸਕੂਲ ਵੀ ਸੇਵਾ ਕਰਕੇ ਗਏ ਵੀ ਇੰਨੀ ਲੋਕਾਂ 'ਚ ਸ਼ਰਧਾ ਵੀ ਇਸ ਪਰਿਵਾਰ ਦੀ ਤਾਂ ਮਦਦ ਕਰਨੀ ਸੀ। ਉਹਨਾਂ ਨੇ ਵੇਖਿਆ ਵੀ ਯਾਰ ਵਾਕਈ ਇਹ ਪ- ਜਿਹੜੇ ਬੱਚੇ ਆ ਉਹ ਹੈਗੇ ਆ, ਤਾਂ ਉਦੋਂ ਉਹਨਾਂ ਨੇ ਵੀ ਸਰਦੀ ਦੇ ਜਿੰਨੀ ਚੀਜ਼ ਸੀਗੀ ਉਹ ਸਾਨੂੰ ਅਸੈਸਰੀ ਦੇ ਕੇ ਗਏ, ਅਤੇ ਅਸੀਂ ਬੱਚਿਆਂ ਨੂੰ ਨਾਲੋਂ ਨਾਲ ਹੀ ਜਿਹੜੀ ਆ ਉਹ ਉਹ ਪਵਾ ਅਸੀਂ ਪਵਾ ਹੀ ਦਿੱਤੇ ਵੀ ਬੱਚੇ ਹੈ ਨਾ ਇੱਦਾਂ ਵੀ।
ਤੇ ਕੀ ਨਾਮ ਚੇਂਜ ਕੀਤਾ ਬੱਚੇ ਦਾ ਕਹਿੰਦੇ?
ਬੱਚੇ ਦਾ ਨਾਮ ਅੰਮ੍ਰਿਤ ਤੋਂ ਹੁਣ ਸਟਾਰ ਹੋ ਗਿਆ ਏ। ਹਾਂਜੀ, ਅੱਜ ਬੱਚੇ ਸਾਰੇ ਉਹਦੇ ਨਾਲ ਜਾ ਜਾ ਕੇ ਬੈਠਦੇ ਪਏ ਸੀਗੇ, ਆਪਣਾ ਸਾਰਾ ਕੁਝ ਭੁੱਲ ਕੇ ਉਹਦੇ ਨਾਲ ਹੀ ਖੇਲ ਰਹੇ ਸੀਗੇ, ਉਹਦੇ ਨਾਲ ਹੀ ਬੈਠ ਰਹੇ ਸੀ ਸਕੂਲ 'ਚ ਵੀ। ਹਾਂਜੀ।
ਜੀ, ਤੇ ਬੱਚਾ ਕਿੱਥੇ ਆਉਣਾ? ਉਹ ਸਟਾਰ ਆਪਣਾ ਜਿਹੜਾ ਬਣ ਗਿਆ, ਹੁਣ ਕੈਮਰੇ ਮੂਹਰੇ ਬੋਲ ਨਹੀਂ ਰਿਹਾ ਕੁਝ ਵੀ।
ਤਾਵਰੇ।
ਤੇ ਚਾਕਲੇਟ ਲਿਆ ਲਿਆਂਦੀ ਆ ਮੈਂ।
ਆ ਫੋਨ ਉਹਨਾਂ ਦਾ ਫੜਾ ਕੇ।
ਅਮਰਤ, ਤੂੰ ਸਟਾਰ ਬਣ ਗਿਆ ਬੱਚਿਆਂ ਦਾ, ਪਰ ਸਾਰੇ ਤੇਰੇ ਜਿਹੜੇ ਤੇਰੇ ਕਲਾਸਮੇਟ ਨੇ ਤੈਨੂੰ ਕੀ ਕਹਿੰਦੇ ਨੇ ਫਿਰ?
ਉਹ ਮੈਡਮ
ਤੇਰੇ ਨਾਲ ਫੋਟੋ ਕਰਵਾਉਂਦੇ ਨੇ? ਹੈਂ, ਫੋਟੋ ਕਰਵਾਉਂਦੇ ਤੇਰੇ ਨਾਲ?
ਏਦਾਂ ਨਹੀਂ, ਏਦਾਂ ਨਹੀਂ ਸਰ, ਗੱਲ ਸੁਣ।
ਆ ਚਾਕਲੇਟ ਦੇਵਾਂਗੇ।
ਸਹੀ ਤਰ੍ਹਾਂ।
ਤੇਰੇ ਨਾਲ ਫੋਟੋ ਕਰਵਾਉਂਦੇ ਨੇ ਫੋਟੋਆਂ?
ਫੋਟੋਆਂ ਤੇਰੇ ਨਾਲ ਕਰਾਉਂਦੇ ਨੇ?
ਹਾਂ, ਕਰਾਉਂਦੇ।
ਹਾਂਜੀ।
ਕੀ ਕਹਿੰਦੇ ਨੇ ਵੀ ਸਟਾਰ ਬਣ ਗਿਆ ਅਮਰਤ?
ਸਟਾਰ ਕਹਿੰਦੇ ਨੇ।
ਮੈਡਮ ਕਹਿੰਦੀ ਸਟਾਰ ਬਣ ਗਿਆ, ਸਟਾਰ ਬਣ ਗਿਆ।
ਹਾਂ।
ਹੈਂ?
ਹਾਂਜੀ।
ਹਾਂਜੀ।
ਪੂਰਾ ਪੰਜਾਬ ਦੇ ਵਿੱਚ ਤੁਹਾਡੀ ਵੀਡੀਓ ਫੈਲ ਗਈ, ਪੰਜਾਬ ਦੇ ਵਿੱਚ ਕਹੂੰ ਪੂਰੇ ਵਰਲਡ ਵਿੱਚ ਫੈਲ ਗਈ ਹੋਣੀ ਹੈ ਨਾ ਹੁਣ ਤਾਂ।
ਕਿ ਧੰਨਵਾਦ ਜੀ।
ਧੰਨਵਾਦ ਜੀ।
ਸਰ ਦਾ ਕਰਦਾ ਧੰਨਵਾਦ ਜਿਨ੍ਹਾਂ ਨੇ ਵੀਡੀਓ ਬਣਾਈ।
ਉਹਨਾਂ ਨੇ ਵੀਡੀਓ ਬਣਾਈ, ਧੰਨਵਾਦ।
ਗਾਣਾ ਸੁਣਾ ਦੇ ਕੋਈ ਫਿਰ। ਇੱਕ ਸਿੱਧੂ ਮੂਸੇ ਵਾਲਾ ਦਾ ਜਾਣਾ, ਸਿੱਧੂ ਮੂਸੇ ਵਾਲਾ ਨੂੰ?
ਦਾ।
ਕੋਈ ਸੁਣਾ ਦਿਓ ਪੋਇਮ।
ਉਹ ਹੀ ਨਹੀਂ ਆਉਣਾ।
ਅੱਛਾ, ਤੇ ਹੁਣ ਤੁਸੀਂ ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਲਾਸਟ ਵਿੱਚ ਇਹੀ ਕਹਿਣਾ ਚਾਹੁੰਦੀ ਹਾਂ ਵੀਰ ਜੀ, ਮੈਂ ਟੀਚਰਾਂ ਦਾ ਮੈਂ ਧੰਨਵਾਦ ਕਰਦੀ ਹਾਂ ਕਿਉਂਕਿ ਇਹ ਰੱਬ ਦਾ ਰੂਪ ਬਣ ਕੇ ਆਏ, ਕਿਉਂਕਿ ਸਾਡੇ ਇੱਥੋਂ ਤਾਈਂ ਇਹਨਾਂ ਨੇ ਪਹੁੰਚ ਕੀਤੀ ਆ।
ਹਾਂਜੀ।
ਤੇ ਸਾਰੇ ਭੈਣਾਂ ਭਰਾਵਾਂ ਦਾ, ਐਨ ਆਰ ਆਈ ਜਿਹੜੇ ਨੇ, ਜਿਹੜੇ ਲਾਗਿਓ ਵੀਰ ਆਉਂਦੇ ਹਨਾ, ਉਹਨਾਂ ਦਾ, ਜਿਹੜੇ ਮੀਡੀਆ ਵਾਲੇ ਵੀਰ ਆਉਂਦੇ ਉਹਨਾਂ ਦਾ, ਸਾਰਿਆਂ ਦਾ ਧੰਨਵਾਦ।
ਠੀਕ ਹੈ, ਤੁਸੀਂ ਅ, ਕੁਝ ਕਹਿਣਾ ਚਾਹੁੰਦੇ ਲਾਸਟ ਵਿੱਚ?
ਹਾਂ, ਮੈਂ ਇੱਕ ਹੀ ਮੈਸੇਜ ਸਾਰੇ ਪੰਜਾਬ ਨੂੰ ਹੀ ਦੇਣਾ ਚਾਹੁੰਦਾ ਭਰਾ, ਇੱਕ ਇੱਦਾਂ ਦੇ ਪਰਿਵਾਰ ਲੱਭੋ। ਸਰਕਾਰਾਂ ਬਹੁਤ ਕੁਛ, ਡੀ ਸੀ ਦਫ਼ਤਰ ਬੜੀਆਂ ਸਕੀਮਾਂ ਹੈਗੀਆਂ, ਤਾਂ ਸਾਰੇ ਅਪਰੋਚ ਕਰੋ, ਫਾਰਮ ਉੱਥੋਂ ਡੀ ਸੀ ਦਫ਼ਤਰੋਂ ਪ੍ਰਾਪਤ ਕਰੋ। ਤਾਂ ਜੇ ਇੱਦਾਂ ਦੀਆਂ ਫੈਮਲੀਆਂ ਤਾਂ ਡੀ ਸੀ ਸਾਹਿਬ ਨੂੰ ਜ਼ਰੂਰ ਜਾ ਕੇ ਦੱਸੋ, ਉਹਨਾਂ ਦੇ ਸਟਾਫ ਨੂੰ ਦੱਸੋ ਤੇ ਤਾਂ ਕਿ ਸਾਰਿਆਂ ਦੀ ਮਦਦ ਹੋ ਸਕੇ। ਤਾਂ ਇਹ ਕੋਸ਼ਿਸ਼ ਆਪਾਂ ਨੂੰ ਵੀ ਕਰਨੀ ਪੈਣੀ ਹੈ। ਜੇ ਆਪਾਂ ਆਖਾਂਗੇ ਨਾ ਵੀ ਡੀ ਸੀ ਸਾਹਿਬ ਆ ਕੇ ਇੱਦਾਂ ਗਰੀਬ ਬੱਚੇ ਲੱਭ ਲੈਣਗੇ, ਭਰਾ ਉਹਨਾਂ ਦੀਆਂ ਬੜੀਆਂ ਵੱਡੀਆਂ ਡਿਊਟੀਆਂ, ਤਾਂ ਸਰਕਾਰ ਬਹੁਤ ਐਫਰਟ ਕਰਦੀ ਹੈ। ਅਸੀਂ ਧੰਨਵਾਦ ਆ ਸਾਰੀਆਂ ਸਰਕਾਰਾਂ ਦਾ। ਤਾਂ ਜ਼ਰੂਰ ਸਾਰੇ ਭੈਣ ਭਰਾ ਜੀ, ਮੇਰੀ ਬੇਨਤੀ ਹੈ, ਐਨ ਆਰ ਆਈ ਵੀ ਤੁਸੀਂ ਆਪਦੇ ਪਿੰਡ 'ਚ ਇੱਕ ਪਿੰਡ ਸਾਂਭ ਲਓ। ਜੇ ਆਪਾਂ ਇੱਕ ਪਿੰਡ ਸਾਂਭ ਲਈਏ ਨਾ, ਤਾਂ ਇਹ ਚੀਜ਼ਾਂ ਖਤਮ ਹੋ ਜਾਣਗੀਆਂ ਪੰਜਾਬ ਦੇ ਵਿੱਚੋਂ। ਤਾਂ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਇਹ ਵੀਡੀਓ ਇਹ ਲੋਕਾਂ ਤੱਕ ਜ਼ਰੂਰ ਮੈਸੇਜ ਦਊਗੀ ਕਿ ਯਾਰ ਅਸੀਂ ਆਪਦਾ ਪਿੰਡ ਸਾਂਭੀਏ। ਜੇ ਉਹ ਉਸ ਬੱਚੇ ਦੇ ਹਾਲਾਤ ਇੱਦਾਂ, ਤਾਂ ਸਾਡੇ ਪਿੰਡ ਇੱਦਾਂ ਦਾ ਹਾਲਾਤ ਨਾ ਬਣਨ, ਤਾਂ ਮੀਡੀਆ ਸਾਡੇ ਪਿੰਡ ਨਾ ਇੱਦਾਂ ਆਵੇ, ਕਿਉਂਕਿ ਉਹਨਾਂ ਲੋਕਾਂ ਨੂੰ ਲਾਹਨਤਾਂ ਪੈਣਗੀਆਂ, ਉਸ ਪਿੰਡ ਦੇ ਲੋਕਾਂ ਨੂੰ। ਉਹ ਲਾਹਨਤਾਂ ਤੋਂ ਡਰਦੇ ਮੈਨੂੰ ਲੱਗਦਾ ਵੀ ਹੈਲਪ ਜ਼ਰੂਰ ਕਰਨਗੇ ਸਾਰੇ।
ਬਹੁਤ ਧੰਨਵਾਦ ਜੀ, ਤੇ ਤੁਹਾਡਾ ਵੀ ਧੰਨਵਾਦ ਜੀ। ਤੇ ਅਸੀਂ ਵੀ ਸਰਕਾਰ ਨੂੰ ਗੁਜ਼ਾਰਿਸ਼ ਕਰਦੇ ਹਾਂ ਵੀ ਜਿਹੜੀਆਂ ਸਕੀਮਾਂ ਚੱਲ ਰਹੀਆਂ ਨੇ ਉਹ ਪਿੰਡਾਂ ਪਿੰਡਾਂ ਵਿੱਚ ਪਹੁੰਚ ਪਹੁੰਚਣੀਆਂ ਚਾਹੀਦੀਆਂ ਨੇ। ਉਹ ਮੁਲਾਜ਼ਮਾਂ ਕਰਕੇ, ਕੁਝ ਬੇਈਮਾਨੀ ਕਰਕੇ ਉਹਨਾਂ ਦੇ ਫਾਰਮ ਨਹੀਂ ਬਣਦੇ ਜਾਂ ਕੋਈ ਉਹਨਾਂ ਦੀ ਸਕੀਮ ਉਹਨਾਂ ਦਾ ਘਰ ਤੱਕ ਨਹੀਂ ਪਹੁੰਚਦੀ। ਸਰਕਾਰ ਤਾਂ ਉੱਪਰੋਂ ਸਕੀਮ ਬਣਾ ਦਿੰਦੀ ਹੈ, ਪਰ ਜਿਹੜੇ ਕੁਝ ਨਿਚਲੇ ਮੁਲਾਜ਼ਮ ਹੁੰਦੇ ਨੇ ਉਹਨਾਂ ਕਰਕੇ ਉਹਨਾਂ ਦੇ ਫਾਰਮ ਨਹੀਂ ਭਰੇ ਜਾਂਦੇ, ਫਾਰਮ ਰਿਜੈਕਟ ਹੋ ਜਾਂਦੇ ਨੇ। ਅਤੇ ਫਿਰ ਸਕੀਮ ਪਿੰਡ ਵਿੱਚ ਪਹੁੰਚਣੀ ਚਾਹੀਦੀ ਹੈ। ਹੋਰ ਵੀ ਗਰੀਬ ਘਰ ਨੇ ਪੰਜਾਬ ਦੇ ਵਿੱਚ, ਅਤੇ ਇਹ ਹਾਲਾਤ ਬਿਲਕੁਲ ਨਹੀਂ ਹੋਣੇ ਚਾਹੀਦੇ ਵੀ ਘਰੇ ਕਿਸੇ ਦੇ ਆਟਾ ਨਾ ਹੋਵੇ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਅਤੇ ਇੱਥੇ ਹਰੇਕ ਰੋਟੀ ਖਾ ਕੇ ਸੌਣਾ ਚਾਹੀਦਾ। ਅਤੇ ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀ ਐਮ, ਧੰਨਵਾਦ।